ਸਤਨਾਮ ਸ੍ਰੀ ਵਾਹਿਗੁਰੂ ਸਹਿਜ ਜਪ ਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋ ਚੈ ਸੋਚਨੋ ਹੋਵੈ ਜੇ ਸੋਚੀ ਲਖਵਾਰੁ ਚੁਪੈ ਛੁਪਨਾ ਹੋਵੈ ਜੇ ਲਾਇ ਰਹਾਲ ਵਤਾਰੁ ਭੁਖਿਆ ਭੁਖਣਾ ਉਤਰੀ ਜੇ ਬੰਨਾ ਪ੍ਰਿਆ ਪਾਰ ਸਹ ਸਿਆਣ ਪਾਲਖੋ ਹੈ ਤੈ ਇੱਕ ਨਾ ਚਲੇ ਨਾਲ ਕਿ ਸਟਿਆਰਾ ਹੋਈ ਹੈ ਇੱਕ ਬਕੂੜਾ ਤੁੱਟਾ ਪਾਲ ਹੁਕਮ ਰਜ਼ਾਏ ਚਲਣਾ ਹਮਾਰੇ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨ ਕਹਿਆ ਜਾਏ ਹੁਕਮੀ ਹੋਣ ਜੇ ਹੁਕਮ ਹੈ ਬੜਿਆਈ ਹੁਕਮੀ ਉਤਮ ਨੀਚੋ ਹੁਕਮ ਲੇਖੋ ਦੁੱਖ ਸੁਖ ਪਾਈ ਹੈ ਇੱਕ ਨਾ ਹਕੀਮ ਬਖਸ਼ੀਸ਼ ਇੱਕ ਹੁਕਮੀ ਸਦਾ ਭਾਈ ਹੈ ਹੁਕਮੇ ਅੰਦਰ ਸਭ ਕੋ ਬਾਹਰ ਕੁਣਾ ਕੋਈ ਨਾ ਅਨੁਖ ਖੁਕ ਮੈਂ ਜਿਵ ਜੈ ਤਾ ਹਮੈ ਕਹੈ ਨ ਕੋਈ ਗਾਵੇ ਕੋ ਤਾਨ ਹੋਵੇ ਕਿਸਹਿ ਤਾਨ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਬੁਣਵੜਿਆਈਆਂ ਚਾਰੋ ਗਾਵੇ ਕੋ ਵਿਦਿਆ ਵੇਖੂ ਵਿਚਾਰ ਗਾਵੇ ਕੋ ਸਾਰ ਕਰੇ ਤਨ ਖੇਹ ਗਾਵੇ ਕੋ ਜੀ ਲੈ ਲਦੇ ਗਾਵੇ ਕੋ ਜਾਪੈ ਸਰ ਰੂਰ ਗਾਵੇ ਕੋ ਵੇਖੇ ਹਜ਼ਰਾ ਹਦੂਰ ਕਤਨਾ ਕਥੀਨਾ ਹੋਵੇ ਟੋਟ ਘਤ ਘਤ ਕਥੀ ਕੋਟੀ ਕੋੜ ਕੋਟ ਦਿੰਦਾ ਦੇ ਲੈਂਦੀ ਠਕ ਪਾਹੇ ਜੁਗਾ ਜਵੰਤਰ ਖਾਂਹੀ ਖਾਹ ਹੁਕਮ ਹੀ ਹੁਕਮ ਚਲਾਈ ਰਾਖਾ ਨਾਨਕ ਵਿਖੇ ਸਾਹਿਬ ਪ੍ਰਵਾਹ ਸਾਚਾ ਸਾਹਿਬ ਸਚਨਾਇ ਪਾਕੇ ਆਪੋ ਕਾਰ ਆਖੇ ਮੰਗੇ ਹੈ ਦਿਹੀ ਦਿਹੀ ਦਾਤ ਕਰੇ ਦਾਤ ਫੇਰ ਕਿਆ ਗੈ ਰਖੀਏ ਜਿਥੇ ਦਿਸੈ ਦਰਬਾਰ ਉਹ ਹੁਕੇ ਬੋਲਣ ਬੋਲੀ ਆ ਜੇ ਸੁਣ ਤਰੇ ਤੇ ਯਾਰ ਅੰਮ੍ਰਿਤ ਵੇਲਾ ਸਚਨਾਉ ਬੜਿਆ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੁਖਵਾਰ ਨਾਨਕ ਏ ਵੈ ਜਾਣੀ ਸਭ ਆਪੇ ਸਤਿਆਰ ਭਾਪਿਆ ਨਾ ਜਾਇ ਕੀਤਾ ਨਾ ਹੋਏ ਆਪੇ ਆਪ ਰੰਝਣ ਸੋਏ ਜਨ ਸੇਵਿਆ ਤਨ ਪਾਇਆ ਮਾਨਕ ਗਾਵੀਏ ਗੁਣਿ ਲਾਣੋ ਗਾਵੀਆ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮਖ ਨਾਦ ਮੁਖ ਵੇਦੰ ਗੁਰਮੁਖ ਰਹਾ ਸਮਾਈ ਗੁਰਈਸ਼ਰ ਗੁਰੂ ਵਰਮਾ ਗੁਰ ਪਾਰਵਤੀ ਮਾਈ ਜੇਹੋ ਜਾਣ ਆਖਾਂ ਨਾਹੀ ਕਹਿਣਾ ਕਥਨਾ ਜਾਈ ਗੁਰਾ ਇੱਕ ਦੇਹੁ ਜਾਈ ਸੁਖਨਾ ਜੀ ਆਕਾਰ ਇੱਕ ਰਸਨਾ ਸੋ ਮੈਨ ਸਰਨ ਲਿ ਆਈ ਤੇਰਸ ਨਾਵਾਂ ਜੇ ਤਸਪਾਵਾਂ ਗਣ ਪਾਣੇ ਕੈ ਨਾ ਇਕਰੀ ਜੇ 365 ਵੇਖਾਂ ਗਿਣ ਕਰਮਾਂ ਕੈ ਮਿਲੇ ਲਈ ਮਾਤ ਵਿੱਚ ਰਤਨ ਜਵਾਹਰ ਬਾਲਖ ਜੇ ਕਬਰ ਕੀ ਸਖ ਸੁਣੀ ਗੁਰਾ ਇੱਕ ਦਿਸ ਜਾਈ ਸਬਨਾ ਜੀਆਂ ਕਾਇਕਤਾ ਤਾਂ ਸੁਨਾ ਵਿਸਰਨਾ ਜਾਈ ਜੇ ਜੋ ਵਿਚਾਰੇ ਹਾਰ ਜਾਂ ਹੋਰ ਸੁਣੀ ਹੋਏ ਨਵਾ ਖੰਡਾ ਚਾਣੀ ਨਾਲ ਚਲੇ ਸੁਖ ਹੋਏ ਚੰਗਾ ਨਾ ਔਰ ਖਾਇਕਾ ਅਜਾਸ ਕੀਤ ਰਗਲੇ ਜੇ ਤਸ ਨਦਰ ਨਾ ਹੋਵੇ ਤਾਂ ਬਾਤ ਨੂੰ ਛੜ ਕੇ ਠੀਕਾ ਅੰਦਰ ਘੇਟ ਕਰ ਦੋਸੀ ਦੋ ਤਰੇ ਨਾਨਕ ਨਿਰਗੁਣ ਗੁਣੁ ਖਰੇ ਗੁਣਵੰਤੀ ਆਗਣਦੀ ਇਹ ਹੋ ਕੋਈ ਨਸੁਜੈ ਜੈ ਜਿ ਸਮਨ ਕੋਈ ਕਹੇ ਸੁਣਿਆ ਸਦ ਪੀਰ ਸੁਬਨਾਰਥ ਸੁਣਿਆ ਘਰ ਤਾ ਆਕਾਸ ਸੁਣਿਆ ਦੀਪ ਲੋਕਾ ਕਾਲ ਸੁਣਿਆ ਕੋਹੀ ਨਾ ਸਕੈ ਕਾਲ ਨਾਨਕ ਭਗਤਾਂ ਸਦਾ ਵੇਗਾ ਸੁਣਿਆ ਧੋਖ ਪਾਪ ਕਾ ਨਾਸ ਸੁਣਿਆ ਈਸ਼ਰ ਵਰਮਾ ਇੰਦਰ ਸੁਣਿਆ ਮਕਸਲਾ ਹਨਮੰਦ ਸੁਣਿਆ ਜੋਗ ਜੋਗਤਾਂ ਨ ਭੇਦ ਸੁਣਿਆ ਸਾਤ ਸੰਤ ਸਿਮਰਤ ਵੇਦ ਨਾਨਕ ਭਗਤਾਂ ਸਦਾ ਵੇਗਾ ਸੁਣਿਆ ਧੋਖ ਪਾਪ ਕਾ ਨਾਸ ਸੁਣਿਆ ਸਾਤ ਸੰਤ ਤੋਖ ਗਿਆਨ ਸੁਣਿਆ ਅਸੜ ਕਾ ਇਸ਼ਨਾਨ ਸੁਣਿਆ ਪੜ ਪੜ ਪਾਵਹਿ ਮਾਨ ਸੁਣਿਆ ਲਾਗੇ ਸਹਿਜ ਧਿਆਨੋ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੋਖ ਆਪ ਕਾ ਨਾਸ ਸੁਣਿਆ ਸਰਗੁਣਾ ਕੇਗਾ ਸੁਣਿਆ ਸੇਰ ਪਾਦਸ਼ਾਹ ਸੁਣਿਆਂ ਦੇ ਪਾਵੇ ਰਾਹ ਸੁਣਿਆ ਹਾਸ ਵੇਸਗਾ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੋਖ ਆਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹ ਪਿਛਿਛਿ ਸਾਈਂ ਕਾਗਦ ਕਲਮ ਨਾਲ ਲਿਖਣ ਹਾਰ ਮੰਨੇ ਕਾ ਕਰਣ ਵਿਚਾਰ ਐਸਾ ਨਾਮ ਰੰਜਣ ਹੋਏ ਜੇ ਕੋ ਮਾਨ ਜਾਣ ਮਨ ਕੋਈ ਮੰਨੇ ਸੁਰਖ ਹੋ ਗਏ ਮਨ ਬੋਤਾ ਮੰਨੇ ਸੁਰਖ ਉਨਕੀ ਸੋਦਾ ਮੰਨੇ ਮੈਂ ਚੋਟਾ ਨਾ ਖਾਏ ਮੰਨੇ ਜੱਗ ਕੇ ਸਾਥ ਨਾ ਜਾਏ ਐਸਾ ਨਾ ਮੇਰਾ ਜਨ ਹੋਏ ਦੇਖੋ ਮਨ ਜਾਣ ਮਨ ਕੋਏ ਮੰਨੇ ਮਾਰ ਬਿਠਾਕ ਨਾ ਪਾਏ ਮੰਨੇ ਪਾਤ ਤੁਸੀਂ ਉੱਪਰ ਲਜਾਏ ਮੰਨੇ ਮਗਨਾ ਠਲਾ ਫੰਥ ਮੰਨਾ ਕਰਮ ਸੇ ਕੀ ਸੁਨ ਮੰਧ ਐਸਾ ਨਾ ਮਿਰੰਜਣ ਹੋਏ ਦੇਖੋ ਮਨ ਜਾਣ ਮਨ ਕੋਏ ਮੰਨੇ ਪਾਵ ਹੈ ਮੋਖ ਦਵਾਰ ਮੰਨੇ ਪਰਵਾਰ ਹੈ ਸਾਦਾੜ ਮੰਨਾ ਤਰੇ ਤਾਰੇ ਗੁਰ ਸੇਖ ਮੰਨੇ ਨਾਨਕ ਭੈਣੇ ਬਿਕ ਐਸਾ ਨਾਮ ਰੰਗਨ ਹੋਏ ਜੇ ਕੋ ਮਨ ਦਾ ਰਮਣ ਕੋਏ ਪੰਚ ਪ੍ਰਭਾਨ ਪੰਚ ਪ੍ਰਧਾਨ ਨ ਪੰਚੇ ਪਾਵ ਹਿੰਦਰ ਕਹਿ ਭਾਰ ਪੰਚੇ ਸੋਹੇ ਦਰਾਜਾਨ ਪੰਚਾ ਕਾਗਰੇਕ ਧਿਆਨ ਜੇ ਕੋ ਕਹਿ ਕਰ ਵਿਚਾਰੁ ਕਰਤੇ ਕਹਿ ਕਰਨੈ ਨਾ ਜਸਵਾਰ ਤਾਉਲ ਤਰਮ ਦੇ ਆਕਾਪੂਰ ਸੰਤੋਖ ਤਾਪ ਰਖਿਆ ਜਨ ਸੂਤ ਜੇ ਕੋ ਬੁਝਾਵੈ ਸਚਿਆਰ ਤਬਲੇ ਪਰਿਤਾ ਭਾਰੂ ਧਰਤੀ ਹੋਰ ਪਰੈ ਹੋਰ ਤਿਸਤੇ ਭਾਗਤ ਲੈ ਕਮਜੋਰ ਜੀ ਜਾਤ ਰੰਗਾ ਕੇ ਨਾਮ ਸੁਗਨੰਥ ਕੈ ਉਰੀ ਕਲਾ ਇਹ ਲੇਖਾਲਿਕ ਜਾਣੇ ਕੋਈ ਲੇਖਾ ਲਿਖਿਆ ਕੀਤਾ ਹੋਇਆ ਕੀਤਾ ਤਾਂ ਸਾਲੇ ਹੋ ਕਿਤੀ ਦਰ ਜਾਣੇ ਕੌਣ ਕੋਤਾ ਕਿਤਾਬ ਸੋਇ ਕੋ ਕਵਾਉ ਤਿਸਤੇ ਹੋਇ ਲਾਤਰੀ ਆਉ ਕੁਦਰਤ ਕੌਣ ਕਹਾ ਵਿਚਾਰ ਵਾਰਿਆਂ ਜਾਵਾ ਇੱਕ ਵਾਰ ਜੋਤ ਦਪਾਵੇ ਸਹੀ ਕਾਲ ਤੋਂ ਸਦਾ ਸੁਨਮਰਮਕਾਰ ਅਸੰਖ ਜਵ ਸੰਖ ਪਾ ਹੋ ਸੰਖ ਹੋ ਜਾ ਸੰਖ ਤਵਤਾਉ ਅਸੰਖ ਗ੍ਰੰਥ ਮੁਕਵੇਦ ਪਾਠ ਸੰਖ ਜੋਗ ਉਹਨ ਦੇ ਹਿਦਾਸ ਅਸਾਂ ਕ ਭਗਤ ਬਣ ਧਿਆਨ ਵਿਚਾਰ ਸੰਸਤੀ ਸੰਖ ਦਾਤਾਰ ਅਸੰਖ ਸੋਰੋਪਖਸਾਰ ਅਸੰਖ ਮੌਲਿਕ ਦਾਇਤਾਰ ਕੁਦਰਤ ਕੌਣ ਕਹਾ ਵਿਚਾਰ ਵਾਰੇ ਅਣਜਾਵਾ ਇੱਕ ਵਾਰ ਜੋ ਤੁਦ ਭਾਵੈ ਸਈ ਪਨੀਕਾਰ ਤੂੰ ਸਦਾ ਸਲਾਮ ਨਿਰੰਕਾਰ ਅਸੰਖ ਮਰਖੰਡ ਕੋ ਹੋਰ ਅਸੰਖ ਜੋ ਰਹਾ ਖੂਰ ਅਸੰਖ ਵਰ ਕਰ ਜਾ ਹੈ ਜੋ ਰ ਅਸੰਖ ਗਰੜ ਹੱਥ ਜਾ ਕਮਾ ਹੈ ਅਸੰਖ ਪਾਪੀ ਪਾਪ ਕਰ ਜਾ ਹੈ ਸੰਖ ਕੋੜੇ ਆਰ ਕੋੜੇ ਕਰਾ ਹੈ ਅਸੰਖ ਮਲੇਸ਼ੋ ਮਾਲ ਫਕਾ ਹੈ ਅਸੰਖ ਨੂੰ ਲੁਕਿਰ ਕਰਿਆ ਹੈ ਧਾਰੂ ਨਾਨਕ ਨੇ ਕਹ ਵਿਚਾਰ ਵਾਰਿਆ ਨਾ ਜਾਵੇ ਇੱਕ ਵਾਰ ਜੋਤੁ ਤੇ ਭਾਵੇਂ ਸਹੀ ਤਲੀਕਾਰ ਤੂੰ ਸਦਾ ਸਲਾਮ ਨਿਰਮਕਾਰ ਅਸੰਖ ਨਾਮ ਸੰਕਥਾਵ ਗੰਮ ਗੰਮ ਸੰਕਲੋ ਅਸੰਖ ਕਹੈ ਸਿਰਫ ਅਰ ਹੋਏ ਅਕਰੀ ਨਾਮ ਅਕਰੀ ਸਾਲਾਹਾ ਅਕਰੀ ਗਿਆਨ ਦੇ ਤੁਨ ਗਾ ਅਕਰੀ ਲਖਣ ਬੋਲਣ ਪਾ ਅਕਰਾ ਸਰਸੰਜੋਬ ਖਾਨ ਜਿਨਹ ਲਿਖੇ ਤੇ ਸੁਨਾਈ ਜੇ ਫਰਮਾਇ ਤੇ ਤੇ ਪਾਈ ਜਿਤਾ ਕੀਤਾ ਕੀਤਾ ਨਾਉ ਬਿਨ ਨਾਵੇਂ ਨਾ ਕੋ ਥਾਉ ਕੁਦਰਤ ਗਵਣ ਕਹਾ ਵਿਚਾਰ ਵਾਰਿਆ ਨ ਜਾਵੇ ਖਵਾਰ ਝੋ ਤੁਧ ਭਾਵੇ ਸਾਈ ਪ੍ਰੇਖਾਲ ਕੋ ਸਦਾ ਸਲਾਮ ਨਰਕਰ ਭਰੀਏ ਹੱਥ ਪੈਰ ਤਨ ਦੇਹ ਪਾਣੀ ਪੁੱਥੈ ਅਕ੍ਰਿਸ਼ ਖੇ ਮੂਤ ਮਲੀਤੀ ਕਪੜ ਹੋਏ ਦੇਹ ਸਾਭ ਹੋਏ ਭਰੀਏ ਮਤ ਪਾਪਾਂ ਤੇ ਸੰਗ ਉਹ ਤੋ ਕਹਿ ਨਾਵੇਂ ਕੇ ਰੰਗ ਕੁੰਨੀ ਪਾਪੀ ਆਖਣ ਨਾ ਹੈ ਕਰ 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 ਨਾਲ ਲਿਖ ਲੈ ਜਾ ਆਪੇ ਵੇਜਾਪੇ ਖਾਓ ਨਾਨਕੁ ਫੁਕਮੀ ਆਵੋ ਜਾਓ ਤੀਰਸ ਤਪਨੇ ਆਦਤਾਨ ਜੇ ਕੋ ਕਾਵੇ ਤਲਕਾਰਾ ਮਾ ਸੁਣਿਆ ਮੰਨਿਆ ਮਰ ਕੀਤਾ ਪਾਉ ਅੰਤਰਗਾਹ ਤੀਤ ਮਨ ਲਾਉ ਸਤਗੁਣ ਤੇਰੇ ਮੇਨਾ ਕੋਏ ਵਿਣਗੁਣ ਕੀਤੇ ਭਗਤ ਨਾ ਹੋਏ ਸੁਨਸਤੇ ਆਤਮਾਣੀ ਮਰਮਾਉ ਸਤ ਸੁਹਾਣ ਸੁਆ ਮਨ ਚਾਉ ਕਵਨ ਸਹਿਲਾ ਵਖ ਕਵਣ ਕਉਣ ਤਿਤ ਕਉਣ ਵਾਰ ਕਵਨ ਸ੍ਰਤੀ ਮਾਹ ਕਵਣ ਜਿਤ ਹੋਆ ਕਾਰ ਵਿਲ ਨਾ ਪਾਇਆ ਕੰਤੀ ਜਿਹਾ ਗੱਲਿ ਸੁਰਾਨ ਵਖਤ ਨਾ ਪਾਇਆ ਕਾਦੀਆਂ ਜੇ ਲਿਖਣ ਲੇਖ ਪ੍ਰਾਨ ਤਿਤਵਾਰ ਨੋ ਜੁਗੀ ਜਾਣ ਮਾਹ ਨਾ ਕੋਈ ਜਾਕਰਤਾ ਸੇ ਠੀਕੋ ਸਾਝੀ ਆਪੇ ਜਾਣਾ ਸੋਈ ਕਿਵ ਕਰੇ ਆਖਾਂ ਕਿ ਸਾਲਾਹੀ ਕਿਉ ਵਰਨੀ ਕਿਵ ਜਾਣਾ ਨਾਨਕਿ ਆਖਣ ਸਭ ਕੋ ਆਖੈ ਇਕ ਦੂ ਇਕ ਸਿਆਣ ਵੱਡਾ ਸਹਿ ਵੱਡੇ ਰਾਏ ਕਿਥਾ ਜਾਕਾ ਹੋਇ ਨਾਨਕ ਜੇ ਕੋ ਆਪ ਕੋ ਜਾਣੇ ਅਗੇ ਗਿਆਨ ਸੋ ਹੈ ਬਾਤ ਅੱਲਾਹ ਦਾ ਤਾਲੋ ਲੱਖ ਆਗਾਸਾਂ ਦਾ ਔੜ ਕੋੜ ਕੋ ਪਾਲ ਧੱਕੇ ਵੇਦ ਕਹਿਣ ਇੱਕ ਬਾਤ ਸਹਸੇ 18 ਕਹਿਣ ਕਥੇ ਬਾ ਅਸਰੋ ਇੱਕ ਧਾਤ ਲਿਖਾ ਹੋਏ ਤਾਂ ਲਿਖਿਆ ਲਿਖਿਆ ਹੋਏ ਵਿਨਾਸ ਨਾਨਕ ਵੱਡਾ ਕੀ ਆਪੇ ਜਾਣੇ ਆਪੋ ਸਾਲਾ ਹੀ ਸਾਲਾ ਇਤਨੀ ਸਤ ਨਾ ਪਾਈਆ ਨਦੀਆਂ ਤੇ ਵਾਪ ਹੈ ਸੰਬੰਧ ਨਾ ਜਾ ਰਹੇ ਸੰਮਤ ਸਾ ਸੁਲਤਾਨ ਗ੍ਰਹਾਂ ਸ਼ਕਤੀ ਮਾਲ ਧਨ ਕਿਹੜੀ ਤੁਲਨਾ ਹੋਵਣੀ ਜੇ ਤਸਮਨ ਹੋਣਾ ਵਸੇ ਅੰਤਨਾ ਸਿੱਤੀ ਕਹਿ ਨਾਮ ਤੋ ਅੰਤਨਾ ਕਰਨੇ ਦੇ ਨੰਤ ਅੰਤਨਾ ਵੇਖਣਾ ਸੁਣਨਾ ਅੰਤ ਅੰਤਨਾ ਜਪ ਲਕਿਆ ਮਨ ਮੱਥ ਅੰਤਨਾ ਜਾਪੇ ਕੀਤਾ ਆਕਾਰ ਅੰਤਨਾ ਜਾਪੇ ਪਾਰਾਵਾਰ ਅੰਤ ਕਾਰਨ ਕਿਤੇ ਬਿਲ ਲਾਹੀ ਤਾਂ ਕੇ ਅੰਤਨਾ ਪਾਏਗਾ ਇਹੋ ਅੰਤਨਾ ਜਾਣੇ ਕੋਈ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬ ਇੱਥਾ ਥਾਂ ਉੱਚੇ ਉੱਪਰ ਉੱਚਾ ਨਾਉ ਵੇੜੂ ਚਾ ਹੋਵੇ ਕੋਈ ਇਸ ਉਤੇ ਕੋ ਜਾਣਾ ਸੋਏ ਜਿਉੜਾ ਖ ਜਾਣਿਆ ਆਪਾ ਕੋ ਨਾਨਕ ਨਗਰੀ ਕਮੀਂਦਾਰ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਨ ਨਾ ਦਮਾਏ ਕਿਤੇ ਮੰਗ ਹੈ ਜੋਦੁਕਾਰ ਕਿਤੇ ਆ ਗਣਤ ਨਹੀਂ ਵਿਚਾਰ ਕਿਤੇ ਖਾਤ ਤੇ ਵਿਕਾਰ ਕਿਤੇ ਲੈ ਲੈ ਬਖਰਪਾਏ ਕਿਤੇ ਮੁਰਖਾ ਹੀ ਖਾਏ ਕਿਤੇ ਆਂ ਢੋਕ ਖੂਕ ਸਨਮਾਰ ਤੇ ਕੇ ਦਾਤ ਤਰੀਦ ਆਕਾਰ ਬੰਦ ਖਲਾਸੀ ਪਾਣੇ ਹੋਏ ਹੋ ਰੱਖ ਨਾ ਸਕੈ ਕੋਈ ਜੇ ਕੋ ਖਾਇ ਕੋ ਆਖਣ ਪਾਇ ਉਹ ਜਾਣ ਜਿੱਤਿਆ ਮੋਹ ਖਾਇ ਆਪੇ ਜਾਣ ਆਪੇ ਦੇ ਆਖ ਸੇ ਪੇ ਕਈ ਕੇ ਜਿਸਨੂੰ ਬਖਸ਼ੇ ਸਫਲਾਹਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗਣ ਮਲ ਵਪਾਰ ਮਲ ਵਪਾਰੀ ਮਲ ਕੰਢਾਰ ਅਮਲ ਆ ਵਹਿ ਮਲ ਜਾਹਦੀ ਮਲ ਪਾਹੀ ਮਲਾਸਮਾ ਹੈ ਅਮਲ ਧਰਮ ਮਲ ਦੀ ਬਾਣ ਅਮਲ ਤਲ ਮਲ ਪਰਵਾਣ ਮਲ ਬਖਸ਼ੀਸ਼ ਮਲ ਛਾਣ ਅਮਲ ਕਰਮ ਅਮਲ ਫਰਮਾਨ ਆਮ ਲੋ ਮਲੇ ਆਖਿਆ ਨਾ ਜਾਏ ਆਖ ਆਖ ਰਹੇ ਲੁਲਾਈ ਆਖ ਹੈ ਵੇਦ ਬਾਣ ਪੁਰਾਣ ਆਖ ਹੈ ਪੜੇ ਖਰੇ ਵਖਿਆਣ ਆਖ ਹੈ ਬਰਮੇ ਆਖੀਂ ਦੇ ਆਖ ਹੈ ਬੁਕੀ ਤੇ ਗਵਿੰਦਾ ਆਖ ਹੈ ਈਸ਼ਰੀ ਆਖ ਹੈ ਸਿਧਿ ਆਖ ਹੈ ਕਿਤੇ ਕਿਤੇ ਬੋਧਾ ਆਖ ਹੈ ਦਾਨ ਆਖ ਹੈ ਦੇਵ ਆਖ ਹੈ ਸੁਰਨਨ ਮੰਗਨ ਸੇਵ ਕਿਤੇ ਆਖ ਹੈ ਆਖਣ ਪਾਹੇ ਕਿਤੇ ਕਹਿ ਕਿਆ ਥੋੜਾ ਜਾਏ ਇਤੇ ਕਿਤੇ ਹੋਰ ਕਰੇ ਤਾਂ ਆਖ ਨਾ ਸਕੇ ਕਈ ਕੇ ਜਿੜੁ ਭਾਵੈ ਤੇਰੁ ਹੋਇ ਨਾਨਕ ਜਾਣਾ ਸਚਾ ਸੋਇ ਜੇ ਕੋ ਆਖੇ ਬੋਲ ਵਧਾਰ ਤਾ ਲਖਿਐ ਸਰ ਬਾਵਾ ਰੰਗਵਾਰ ਸੋਦਰ ਕੇ ਹਾ ਸੋ ਕਰ ਕੇ ਹਾ ਜਿਤ ਸਰਬ ਸਮਾਲੇ ਵਾਜੇ ਨਾਦ ਨਿਕ ਸੰਖਾ ਕਿਤੇ ਗਵਨ ਹਾਰ ਕਿਤੇ ਰਾਗ ਰੇਸੁ ਕਹੀਅਨ ਕਿਤੇ ਗਵਨ ਹਾਰ ਗਾਵੈ ਤਹਨੋ ਪਾਉ ਪਾਣੀ ਵੈ ਸੰਤਰ ਗਾਵੇ ਰਾਜਾ ਤਰਮ ਦੁਆਰ ਗਾਵਹਿ ਜਿਤ ਗੁਪ ਲਿਖ ਜਾਣਾ ਹੈ ਲੇਖੜ ਤਰਮ ਵੀ ਸਾਰੇ ਗਾਵਹਿ ਸ਼ਿਰ ਬਰਮਾ ਦੇ ਵਿੱਚ ਸੋਹਣ ਸਰਸਵਾਰ ਗਾਵਹਿ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵਹਿ ਸਦੇ ਸਮਾਦੀ ਅੰਦਰ ਗੰਮ ਸਾਦੇ ਵਿਚਾਰੇ ਗਾਵਣ ਜਤੀ ਸਤੀ ਸੰਤੋਖੀ ਗਾਵਹਿ ਕਰਾਰੇ ਗਾਵਣ ਫੰਦਰ ਪੜਨਨ ਦੇ ਖੀ ਸਰਜਲ ਜਗ ਦੇ ਨਾਲ ਗਾਵਹਿ ਮੋਹਰੀਆ ਮਨ ਮੋਹਣ ਸੁਰ ਕਮਾ ਚਕੇ ਵਾਲੇ ਗਾਵਣ ਰਤਨ ਉਪਾਜ ਤੇਰੇ ਅਸੜ ਤੇਤ ਨਾਲ ਗਾਵਹਿ ਜੋਧ ਮਹਾਬਲ ਸੁਰਾਂ ਗਾਵਹਿ ਖਾਣੀ ਜਾਰੇ ਗਾਵਹਿ ਖੰਡ ਮੰਨਨ ਵਰ ਭੰਟਾ ਕਰ ਕਰ ਤੇ ਘਾਰੇ ਸਹੀ ਤਦਨੂ ਗਾਵਹਿ ਜੋਤਿ ਭਾਵਨ ਦਿੱਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਾਂ ਸੇ ਮੈਂ ਜਤਨਾ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਰਸਾਹਿਬ ਸਾਚਾ ਤਾ ਕੇ ਲਾਜ ਹੈ ਪੀ ਹੁਸੀ ਜਾਏ ਨਜਸੀ ਰਚਨਾ ਜਿਨ ਲਚਾਈ ਰੰਗੀ ਰੰਗੀ ਪਾਤੀ ਕਰਤਾਂ ਜਿਨ ਸ੍ਰੀ ਮਾਇ ਜਨੁ ਪਾਈ ਕਰ ਕਰ ਵੇਖੈ ਕਿਤਾ ਆਪਣਾ ਜਿਤ ਸ੍ਰੀ ਵੜਿਆਈ ਜੋਤਿ ਸੁਭਾਵੇ ਸੋਈ ਕਰ ਸੇਖ ਹੁਕਮ ਨ ਕਰਨਾ ਜਾਈ ਸੋ ਪਾਸ ਸਾਹੋ ਸਾਹੋ ਸਾਹਿਬ ਨਾਨਕ ਰਹਿਣ ਲਜਾਈ ਕੁੰਡਾ ਸੰਤੋ ਸਰਪਾਤ ਜੋ ਵੀ ਧਿਆਨ ਕੀ ਕਰਾਵੇ ਕੋ ਸੰਤਾ ਕਾਲ ਕੋ ਹਾਰੀ ਖਾਇ ਜੋ ਵੀ ਟੰਡਾ ਪਰ ਤੀਸ ਆਈ ਪੰਥੀ ਸੋ ਜਮਤੀ ਮਨ ਜਿ ਤੈ ਜਾਣ ਜੀ ਅਦੇਤ ਸਾਂਦੇ ਆਦ ਨੀਲ ਅਨਾਥ ਰਾਜੋ ਇੱਕੋ ਵੇਸ ਭਗਤ ਗਿਆਨ ਦੇ ਆਪਣਾਨ ਕਲਕੜ ਵਾਜਹਿ ਰਾਤ ਆਪਨ ਆਤਨਾਤੀ ਸਭ ਰਾਖੀ ਰਿਦ ਸਦਾ ਬਰਾਸਾਲ ਸੰਜੋਗ ਜੋ ਕੋ ਕਾਰ ਚਲਾਵੇ ਵਿਖੇ ਹੋਵੇ ਸਾਗ ਅਦੇਤ ਸਾਂਦੇ ਆਦਿਆ ਨੀਲ ਅਨਾਥ ਰਾਜੋ ਇੱਕੋ ਵੇਸ ਇਕ ਕਾਮਾਈ ਜੁਗਤ ਵੇ ਆਏ ਤਨ ਚਲੇ ਪਰਵਾਣ ਇੱਕ ਸੰਸਾਰੀ ਕੰਨੜ ਜਿਲਾਏ ਦੇ ਘਰ ਜਿਉ ਇਸ ਭਾਵੇ ਤੁਮੇ ਚਲਾਵੇ ਜਿਉ ਹੋਵੇ ਪ੍ਰਮਾਨ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ ਬਹੁਤਾ ਇਹ ਵੇਡਾਨ ਅਦੇ ਸਿਆਣ ਦੇਸ ਆਦੇ ਨੀਲ ਨਾਦਨਾ ਜੋ ਕੋ ਵੇਖੋ ਇਸਾ ਆਸਨ ਢਾਰੋ ਜੋ ਇਸ ਭੈ ਸੇ ਕਾਵੜ ਕਰ ਕਰ ਵੇਖੇ ਸਰਜਣ ਹਾਰ ਨਾਨਕ ਸੱਚੇ ਕੀ ਸਾਚੀ ਘਾਰ ਅਦੇ ਤੇ ਸਿਆਣ ਦੇਸ ਆਦ ਅਨੀਲ ਨਾਦਨਾ ਜੋ ਕੋ ਵੇਖੋ ਇਸਾ ਇੱਕ ਦੋ ਜੀ ਬੋਂ ਲਖੋ ਹੈ ਲਖੋ ਹੈ ਲਖ 20 ਲਖ ਲਖ ਇੜਾ ਕੀ ਹੈ ਇੱਕ ਨਾਮ ਜਗਦੀਸ਼ ਲੇਤ ਰਾਹ ਪਦ ਪਵੜੀਆਂ ਚੜਿਆ ਹੋਏ ਕਿਸ ਸੁਣ ਗਲਣਾ ਤਾਜ ਕੀ ਕੀਕਾ ਆਈ ਰਿਸ ਨਾਨਕ ਨਦਰੀ ਪਾਈਏ ਕੁੜੀ ਘੁੜਾ ਠੀਸ ਅਖਣ ਜੋਰ ਤੇਨਹ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਹੈ ਜੋਰ ਜੋਰ ਨਾ ਰਾਜਮਾਲ ਮਨਸੂਰ ਜੋਰ ਨਾ ਸਤਿਗ੍ਰੰਥ ਵਿਚਾਰ ਜੋ ਨਾ ਜੁਗਤੈ ਛਪੈ ਸੰਸਾਰ ਜਿਸ ਸੇ ਹੱਥ ਜੋਰ ਕਰ ਵਖੈ ਸੋਏ ਨਾਲ ਕੁਤੰਮੀਤ ਨਾ ਕੋਏ ਰਾਤੀ ਰੁਤੇ ਦਿੱਤੀ ਵਾਰ ਪਮਣ ਪਾਣੀ ਗਨੀ ਕਾਤਾਲ ਤਿਸ ਵਿੱਚ ਧਰਤੀ ਥਾਪ ਰਖੀ ਪਰਮਸਾਲ ਇਸ ਵਿੱਚ ਜੀਵਤ ਕੇ ਰੰਗ ਤਨ ਕੇ ਨਾਮ ਲੈ ਕੇ ਅਨੰਤਾ ਕਰਮੀ ਕਰਮੀ ਹੋਏ ਵਿਚਾਰ ਸਚਾ ਸਚਾ ਦਰਬਾਰ ਤਿਤੈ ਸੋਹਣ ਪੰਚ ਪ੍ਰਭਾਨ ਨਦਰੀ ਕਰਮ ਪਵੈਣੇ ਛਾਣ ਕਚ ਪਕਾਈ ਉਥੈ ਪਾਏ ਨਾਨਕ ਗਿਆ ਜਾ ਪੈ ਜਾਏ ਧਰਮਖੰਡ ਕਾ ਇਹੋ ਧਰਮਾ ਗਿਆਨਖੰਡ ਕਾ ਕੋ ਕਰਮਾ ਕਿਤੇ ਪਉਣ ਪਾਣੀ ਵਿੱਚ ਸੰਤਰ ਕਿਤੇ ਕਾਨ ਮਹਿਸ ਕਿਤੇ ਬਰਮੈ ਘਰਤ ਖੜੀ ਹੈ ਰੂਪ ਰੰਗ ਕੇ ਵੈਸ ਕਿਤਿਆਂ ਕਰਮ ਧਮੀ ਮੇਰ ਕਿਤੇ ਕਿਤੇ ਧੂਪ ਦੇਸ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿਦ ਵਦਨਾਸ਼ ਕਿਤੇ ਕਿਤੇ ਦੇਵੀ ਵੈਸ ਕਿਤੇ ਦੇਵਦਾਨ ਨੂੰ ਮਨ ਕਿਤੇ ਕਿਤੇ ਰਜਨ ਸਮੰਦ ਕਿਤਿਆਂ ਥਾਣੀ ਖੇਤੀਆਂ ਬਾਣੀ ਕਿਥੇ ਪਾਤਲ ਰੰਦ ਕਿਤਿਆਂ ਸੁਰਤੀ ਸਵਕ ਖਿਤੇ ਨਾਤਿਯੰਤ ਨਾ ਹੰਤ ਗਿਆਨ ਖੰਡ ਮਹਿ ਗਿਆਰ ਪ੍ਰਚੰਡ ਜਥੈ ਨਾਦ ਬਨੋਰ ਕੋਡ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਕਿਥੈ ਘੜਤ ਕੜੀਏ ਬਹੁਤ ਅਨੂਖਾ ਆਂਕੀਆਂ ਗੱਲਾਂ ਕਤਿਆਂ ਨਾ ਜਾਏ ਜੇ ਕੋ ਕਾਹ ਪਿਛੇ ਪਿਛਾਈ ਜਥੈ ਘੜੀਏ ਸੁਰਤਿ ਮਤਮਨ ਬਦ ਜਥੈ ਘੜੀਏ ਸਰਾਸੁਧਾ ਕੀ ਸਧ ਕਰਮ ਖੰਡ ਕੀ ਬਾਣੀ ਜੋਰ ਤਿਤੈ ਹੋਰ ਕੋਈ ਹੋਰ ਤਿਤੈ ਜੋਧ ਮਹਾਭਲ ਸੂਰ ਤਿਨ ਮਹਿ ਰਾਮ ਰਹਿ ਆਪਰ ਕੂਰ ਜਿਥੈ ਸਿਤੋ ਸਿਤਾ ਮਹਿ ਮਾਮਾ ਹੈ ਤਾਂ ਕੇ ਰੂਪ ਨਾ ਕਤਨੇ ਜਾਹੇ ਨਾ ਹੀ ਮਰਨਾ ਠਾਗੇ ਜਾਹੇ ਜਿਨ ਕਹਿ ਰਾਮ ਵਸੈ ਮਨ ਮਾਹੇ ਤਿਥੈ ਭਗਤ ਵਸੈ ਕੇ ਲੋ ਕਰੇ ਅਨੰਦ ਸਚਾ ਮਨ ਸੋਏ ਸਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨੇ ਹਾਲ ਤਿਥੈ ਖੰਡ ਮੰਡਲ ਵਰ ਭੰਡ ਜੇ ਕੋ ਕਥੇ ਤਾਂਤ ਨਾ ਅੰਤ ਤਿਥੈ ਲੋ ਲੋ ਆਕਾਰ ਜੀਵ ਜੀਵ ਹਕਮਤ ਦਾ ਤਬਾ ਕਾਰ ਦੇਖੈ ਵਿਖਸੈ ਕਰ ਵਿਚਾਰ ਨਾਨਕ ਕਤਨਾ ਕਰਲਾ ਸਾਰ ਜਤ ਪਹਾਰਾ ਤੇ ਸੁਨਿਆਰ ਅਹਿਰ ਮਰਤ ਦੇ ਹਥਿਆਰ ਭਗੋ ਖਲਾਗਣ ਤਉਤਾਉ ਢਾਂਡਾ ਭਾ ਮਰਤ ਕਾਲ ਘੜੀਐ ਸਭ ਸਕੇਲ ਰਖਾਲ ਜਿੰਨ ਕੋ ਨਦਰ ਕਰਮ ਤਨ ਕਾਰ ਨਾਨਕ ਨਦਰੀ ਨਜ਼ਰ ਨਿਹਾਲ ਜਿੰਨ ਕੋ ਨਦਰ ਕਰਮ ਤਨ ਕਾਰ ਨਾਨਕ ਨਦਰੀ ਨਜ਼ਰ ਨਿਹਾਲ ਨਦਰ ਕਰਮ ਤਨ ਕਾਰ ਨਾਨਕ ਨਜ਼ਰੀ ਨਦਰ ਨਿਹਾਲ ਹੋਣੀ ਸ਼ਲੋਕ ਪਵਣ ਗੁਰੂ ਪਾਣੀ ਪਤਾ ਮਾਤਾ ਤਤ ਸਮਾਤ ਦਿਵਸ ਰਾਤ ਦਈ ਦਾਹੀ ਦਾਇਆ ਖਿਲੇ ਸਗਲ ਜਗਤ ਚੰਗਿਆ ਆਂਬ ਰਿਆ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ ਕੀ ਨਾਮ ਤੇ ਆਇਆ ਗਏ ਮਸਕਰ ਕਾਲ ਹੋ ਨਾਨਕ ਤੇਵ ਖੁਜਲੇ ਤੇਤੀ ਛਟੀ ਨਾਨਕ ਜਿਨੇ ਨਾਮ ਤੇ ਆਇਆ ਗਏ ਮਸਕਰ ਕਾਲ ਹੋ ਨਾਨਕ ਤੇਵ ਖੁਜਲੇ ਤੇਤੀ ਛਟੀ ਨਾਨਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ